ਹਾਂ ਐਂਡ ਹੀ ਡੀਅਰ ਓਸ ਫਿਰ ਤਲਵੰਡੀ ਨਾਨ ਦੇ ਆਖਰੀ ਦਿਨ ਜੋ ਪਪਾ ਬੁੱਢਾ ਸਾਹਿਬ ਜੀ ਦੇ ਸਰਦਾਰੀ ਚੌਪੇ ਦਰਸ਼ਨ ਕਰਨ ਵਾਸਤੇ ਜਿਹੜੀਆਂ ਸੰਗਤਾਂ ਆ ਰਹੀਆਂ ਉਹਨਾਂ ਦੇ ਵਾਸਤੇ ਪਿੰਡ ਤਲਵੰਡੀ ਨਾਨ ਦੇ ਸੰਤਾਂ ਵੱਲੋਂ ਲੰਗਰ ਲਗਾਇਆ ਗਿਆ ਜਿਵੇਂ ਕਿ ਕੋਲ ਡਰਿੰਕ ਸ਼ਬੀਨ ਇਹ ਮਿੱਠੇ ਜਲਦੀ ਸ਼ਬੀਨ ਨੇ ਨਾਲ ਪ੍ਰਧਾਨ ਸਾਹਿਬ ਜੂਰੇ ਸੁਖੀ ਸਿੰਘ ਮਢਾਰੂ ਔਰ ਸੇਵਾਦਾਰ ਪਿੰਡ ਕਮੇਟੀ ਨਾਰ ਦੇ ਜੋ ਕਿ ਬੜੇ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਨੇ ਨਾਲ ਪਾਕਤਾਂ ਖਲੋਤੇ ਨੇ ਔਰ ਪਿੱਛੇ ਵੀ ਦੇਖ ਹੀ ਸਕਦੇ ਆ ਕਿ ਬਾਕੀ ਇਹਨਾਂ ਗੱਲਬਾਤ ਕਰਦੇ ਆ ਕਿ ਭਾਜੀ ਕਿਹੜਾ ਕਿਹੜਾ ਲੰਗਰ ਚੱਲਿਆ ਇੱਥੇ ਕੋਈ ਕਵਾਜਾਂ ਦੇ ਰਹੀ ਹੈ ਕੋਕ ਪੀਜੋ ਲਮਕਾ ਪੀਜੋ ਹੁਣ ਮਿੱਠਾ ਜਲ ਵਰਤਾ ਰਹੇ ਆ ਬਾਕੀ ਇਹਨਾਂ ਗੱਲਬਾਤ ਕਰਦੇ ਆ ਥੋੜਾ ਜਿਹਾ ਗਰਮ ਹੋਕਦੇ ਬੇਖਦੇ ਜੀ ਬਰਫ ਆ ਗਈ ਆ ਜੀ ਜੋ ਕੋਲ ਡਰਿੰਕਾਂ ਵਾਸਤੇ ਆ ਦਿਖਾ ਸਕਦੇ ਆ ਕਿ ਸਾਡੇ ਪਿੰਡ ਦੇ ਪਤਵੰਤੇ ਸੱਜਣ ਸਾਡੀਆਂ ਮਾਤਾਵਾਂ ਭੈਣਾਂ ਜੋ ਲੰਗਰ ਦੀ ਸ਼ਿਭਾ ਕਰ ਰਹੀਆਂ ਥਾਲ ਬੜੀ ਸਬਜੀ ਬਣ ਰਹੀ ਆ ਕੀ ਬਣ ਰਿਹਾ ਨਿਊਟਰੀ ਬਣ ਰਹੀ ਜੀ ਔਰ ਬਾਕੀ ਆਕਰ ਭਾਂਡੇ ਧੋਣ ਦੀ ਸ਼ਿਭਾ ਕੀਤੀ ਆ ਸਾਡੀਆਂ ਪਿੰਡ ਦੀਆਂ ਮਾਤਾਵਾਂ ਭੈਣਾਂ ਖਲੋਤੀਆਂ ਨੇ ਸਰਜੀਤ ਸਿੰਘ ਪ੍ਰਧਾਨ ਸਾਹਿਬ ਖੜੇ ਨੇ ਨਾਲ ਸਮਾਜ ਸੇਵਕ ਸਰਦਾਰ ਕਲਵੰਸੀ ਜੀ ਖੜੇ ਨੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਪਹਿਲੋ ਸੁਫ ਕਰਦੇ ਆ ਜੀ ਕਲਵੰਸੀ ਸਾਹਿਬ ਗੱਲਬਾਤ ਕਰਾਂਗੇ ਜੀ ਸਾਡੇ ਪਿੰਡ ਦੇ ਮੋਦਬਰ ਸੱਜਣਾ ਨਾਲ ਪ੍ਰਧਾਨ ਅਰਜੀਤ ਸਿੰਘ ਜੀ ਖੜੇ ਨੇ ਸਰਦਾਰ ਕਲਵੰਤ ਸਿੰਘ ਜੀ ਖੜੇ ਨੇ ਤੇ ਸਭ ਤੋਂ ਸ਼ੁਰੂ ਕਰਦੇ ਜੀ ਬਾਬਾ ਜੀ ਤੋਂ ਬਾਬਾ ਜੀ ਅੱਜ ਕਿੰਨਾ ਦਿਨ ਹੈ ਲੰਗਰ ਦਾ ਭਾਈ ਖਾਲਸਾ ਜੀ ਬਤੇ ਜੀ ਅੱਜ ਲੰਗਰ ਦਾ ਮੇਰੇ ਖਿਆਲ ਦਾ ਤੀਸਰਾ ਦਿਨ ਹੈ ਅੱਛਾ ਜੀ ਤੇ ਲੰਗਰ ਤਾਂ ਇੱਥੇ ਜਿਹੜਾ ਉਹ 4-5 ਦਿਨ ਤਕਰੀਬਨ ਚੱਲਦਾ ਹੁੰਦਾ ਸੀ ਹਾਂਜੀ ਮਾਰਨ ਕਾਰਨ ਸੰਗਤਾਂ ਨੇ ਕੋ ਮਨ ਬਣਾਇਆ ਕਿ ਜਦੋਂ ਲੰਗਰ ਦੀ ਸੇਵਾ ਵੀ ਹੋ ਜੇ ਦੇ ਨਾਲ ਲੱਗਦੀ ਖੜਾ ਦੇ ਵਿੱਚ ਜਿਹੜੇ ਪ੍ਰਭਾਵਿਤ ਹੋਈਆਂ ਨੇ ਜ਼ਮੀਨਾਂ ਉਹਨਾਂ ਵਾਸਤੇ ਵੀ ਕੁਝ ਨਾ ਕੁਝ ਫੇਰਫੁੱਲ ਬਚਾਇਆ ਜਾ ਸਕੇ ਸੋ ਫਿਰ ਵੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਦੇ ਨਾਲ ਪਿੰਡ ਤਲਵੱਡੀ ਨਾਲ ਦੀਆਂ ਸਾਰੀਆਂ ਸੰਗਤਾਂ ਨੇ ਅੱਜ ਸਵੇਰ ਤੋਂ ਹੀ ਕੱਲ ਤੋਂ ਲੰਗਰ ਚੱਲ ਰਿਹਾ ਹੈ ਅੱਜ ਸਵੇਰ ਤੋਂ ਬੜੀ ਉਸਤਾ ਦੇ ਨਾਲ ਕੜੀ ਚੌਲ ਪ੍ਰਸ਼ਾਦੇ ਦਾਲ ਤੇ ਬਹੁਤ ਸਾਰੀਆਂ ਅੱਜ ਵੀ ਰਾਤ ਨੂੰ 9-10 ਵਜੇ ਤੱਕ ਲੰਗਰ ਚੱਲਣਾ ਹੈ ਸੋ ਬਹੁਤ ਕਿਰਪਾ ਹੈ ਬਾਬਾ ਬੁੱਢਾ ਸਾਹਿਬ ਦੀ ਔਰ ਅਰਦਾਸ ਕਰਦੇ ਹਾਂ ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਕਿ ਜਿੰਨਾ ਜੋ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਪਸ਼ੂ ਜਾਨਵਰ ਜੋ ਨਵੀਂ ਬਹੁਤ ਸਾਰਾ ਪੰਜਾਬ ਦਾ ਨੁਕਸਾਨ ਹੋਇਆ ਹੈ ਉਹ ਨੁਕਸਾਨ ਦੀ ਭਰਪੂਰੀ ਮਾਲਕ ਕਿਰਪਾ ਕਰਕੇ ਕਰੇ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਸੁਖਸ਼ਾਂਤ ਪੰਜਾਬ ਵਾਸਤੇ ਉਹ ਵਰਤੇ ਮਨ ਕੁਝ ਬਾਬਾ ਜੀ ਆਪਾਂ ਲੰਗਰ ਲਾ ਲਿਆ ਕੁਝ ਆਪਾਂ ਡੋਨੇਟਰ ਕਰਵਾਸੇ ਰੱਖ ਲਿਆ ਬਿਲਕੁਲ ਜੀ ਕਿਉਂਕਿ ਤਲਵੰਡੀ ਦਾ ਜੋ ਲੰਗਰ ਲੱਗਦਾ ਮਤਲਬ ਉਹ ਲਾ ਕੇ ਛਾ ਕੇ ਗੱਲਾਂ ਹੁੰਦੀਆਂ ਕਿ ਤਲਵੰਡੀ ਦਾ ਲੰਗਰ ਲਾਇਆ ਅੱਛਾ ਬੜੀ ਬੜੀ ਦੂਰੋਂ ਦੂਰੋਂ ਸੰਗਤਾਂ ਜਦੋਂ ਆਉਂਦੀਆਂ ਨੇ ਸ਼ਰਤਾਂ ਵਾਲੇ ਬਾਬਾ ਗੁਣਾ ਸਾਹਿਬ ਜੀ ਦੇ ਮੇਲੇ ਲੱਗੇ ਨੇ ਉਹ ਆਣ ਕੇ तकरीबन ਫਤਿਹਗੜ੍ਹ ਸ਼ਹਿਰ ਵੀ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਤੇ ਕੋਸ਼ਿਸ਼ ਤੇ ਹਰ ਕਾ ਵੈਸੇ ਘੱਟ ਸੀ ਪਰ ਸੰਗਤ ਦੇ ਸੰਯੋਗ ਨਾਲ ਤੇ ਸੰਗਤਾਂ ਦੇ ਉਸਤਾਦ ਦੇ ਨਾਲ ਲੰਗਰ ਵੀ ਵੱਡਾ ਹੀ ਹੋ ਗਿਆ ਛੋਟੇ ਤੋਂ ਵੱਡਾ ਹੋ ਗਿਆ ਅੱਜ ਆਖਰੀ ਦਿਨ ਹੈ ਜੀ ਉਸ ਤੋਂ ਬਾਅਦ ਜਿਹੜੇ ਸੰਗਤ ਵਾਸਤੇ ਵੀ ਜੋ ਜ਼ਮੀਨਾਂ ਜਿਹੜੀਆਂ ਨੇ ਜਿਨ੍ਹਾਂ ਤੇ ਚਾਰ-ਚਾਰ ਰੋਟੇ ਵੇਚੜੀ ਹੈ ਉਹਨਾਂ ਨੂੰ ਵੀ ਆਪਾਂ ਹੈਂਡਲ ਕਰਨਾ ਸਾਰੇ ਪੰਜਾਬ ਨੇ ਰਲ ਕੇ ਕਰਨਾ ਹੈ ਸੋ ਅੱਜ ਲੰਗਰ ਦਾ 9:00 10:00 ਤੇ 11:0 ਦੀ ਸਮਾਪਤੀ ਹੋ। ਧੰਨਵਾਦ ਬਾਬਾ ਜੀ। ਹੱਲ ਕਰਾਂਗੇ ਜੀ ਆਪਣੇ ਸਾਡੇ ਮਾਨਯੋਗ ਸਚੀਤ ਸਿੰਘ ਬਠਾੜੂ ਸਾਹਿਬ ਨਾਲ। ਸਰੂ ਸਾਹਿਬ ਅੱਜ ਕਿੰਨਾ ਦੇਣਿਆ ਕਿ ਸਮਾਪਤੀ ਆ। ਇਹ ਮਹਾਰਾਜ ਜੀ ਅੱਜ ਬਾਬਾ ਜੀ ਦੀ ਕਿਰਪਾ ਸਦਕਾ ਦੂਸਰਾ ਦੇਣਿਆ ਲੰਗਰ ਨੂੰ ਤੇ ਬੱਚਿਆਂ ਦੇ ਛਾ ਨਾਲ ਤੇ ਪਿੰਡ ਦੇ ਸੰਯੋਗ ਨਾਲ ਜਿਹੜਾ ਪਹਿਲਾਂ ਤੇ ਸੀ ਇਹ ਪ੍ਰੋਗਰਾਮ ਬਣਾਇਆ ਸੀ ਕਿ ਹੜਪੀੜਤਾਂ ਲਈ ਉੱਥੇ ਅਸੀਂ ਜਾ ਕੇ ਕੋਈ ਪੈਲੀ ਦਾ ਵਾਹਾਂਗੇ ਕੋਈ ਬੀਜ ਦਵਾਂਗੇ ਸਾਰੀ ਗੱਲ ਸੋਚਿਆ ਸੀ ਬੱਚੇ ਸਾਡੇ ਕਹਿਣ ਵੀ ਅਸੀਂ ਲੰਗਰ ਦੀ ਜਿਹੜਾ ਸਾਡਾ ਮਤਲਬ 10-12 ਸਾਲ ਤੋਂ ਲੰਗਰ ਚੱਲ ਰਿਹਾ ਬਹੁਤ ਮਿਹਰ ਦੀ ਕਿਰਪਾ ਹੁੰਦੀ ਆ ਲੰਗਰ ਚੱਲਦਾ ਤੇ ਬੱਚੇ ਕਹਿੰਦੇ ਵੀ ਆਪਾਂ ਇੱਕ ਦਿਨ ਦੀ ਲੰਗਰ ਲਾਈਏ ਇੱਕ ਦਿਨ ਦੀ ਲੰਗਰ ਲਾਉਣ ਦੇ ਰੱਖਦੇ ਪਿਛੰਗਤਾਂ ਦਾ ਉਤਸ਼ਾਹ ਹੀ ਇੰਨਾ ਸੀ ਕਿ ਸੰਗਤਾਂ ਨੇ ਇੰਨਾ ਕੁ ਜ਼ਿਆਦਾ ਚੜਤ ਜੜਾਵਾ ਕਰ ਦਿੱਤਾ ਵੀ ਅੱਜ ਹਾਨੂੰ ਸਮਾਪਤੀ ਵਾਲੇ ਦਿਨ ਵੀ ਸਾਨੂੰ ਲੰਗਰ ਲਾਉਣਾ ਪਿਆ ਠੰਡੇ ਦੀਆਂ ਵੇਖੋ ਤੁਸੀਂ ਵੇਖੋ ਵੀ ਠੰਡੇ ਦਾ ਇਸ ਤਰ੍ਹਾਂ ਪ੍ਰਵਾਹ ਚੱਲ ਰਿਹਾ ਹੈ 10-10 ਹੋਈਆਂ ਪਈਆਂ ਬਾਬਾ ਬੁੱਢਾ ਜੀ ਦੀ ਕਿਰਪਾ ਸੰਗਤਾਂ ਦੇ ਸੰਯੋਗ ਨਾਲ ਹੋਰ ਕੀ ਕੀ ਚੱਲ ਰਿਹਾ ਕੀ ਕੀ ਚੱਲ ਰਿਹਾ ਹੁਣ ਜੀ ਮਿੱਠੇ ਜਲ ਦੀ ਸ਼ਬੀਲ ਚੱਲ ਰਹੀ ਹੈ ਠੰਡਾ ਲਿੰਕਾ ਆ 15 ਪੇਟੀਆਂ ਹੋਣੇ ਸੱਜਣ ਕੋਈ ਆਇਆ ਉਹ 15 ਪੇਟੀਆਂ ਲਾ ਗਿਆ ਜੀ ਅੱਛਾ ਸ਼ਬੀਲ ਦਾ ਜੀ ਕੋਈ ਆਉਂਦਾ ਜੀ ਮੇਰੇ ਆ ਕਰ ਦੋ ਜੀ ਮੇਰੇ ਆ ਤੇ ਦਾਲ ਪ੍ਰਸ਼ਾਦ ਤੇ ਕੀ ਜਾਉਂਦਾ ਦਾਲ ਪ੍ਰਸ਼ਾਦ ਤੇ ਜੀ ਅਸੀਂ ਆ ਚੌਲ ਬਣਾਏ ਨੇ ਸਾਲਿਆ ਤੇ ਕੜੀ ਆ ਅੱਛਾ ਤੇ ਹੁਣ ਨਿਊਟਰੀ ਬਣਨ ਲੱਗੀ ਆ ਬਹੁਤ ਦਾਦਾ ਬੁੱਢਾ ਮਿਲ 4:00 ਚੰਦਿਆ ਰਾਤ ਤੱਕ ਰਾਤ ਦੇ 11 ਵਜੇ ਤੱਕ ਲੰਗਰ ਚੱਲੇਗਾ ਜੀ ਸੰਤਾਂ ਦੇ ਸਹਿਯੋਗ ਨਾਲ ਬਹੁਤ ਮਾਲਕ ਦੀ ਕਿਰਪਾ ਆ ਜੀ ਪਿੰਡ ਤਲਵੰਟੀਨਾਰ ਦਾ ਲੰਗਰ ਲੱਗਦਾ ਆ ਬਹੁਤ ਵਧੀਆ ਤਰੀਕੇ ਨਾਲ ਲੱਗਦਾ ਅੱਜ ਤੁਸੀਂ ਇੱਕ ਦਿਨ ਲਾਇਆ ਉਹਨੂੰ ਦੱਸਿਆ ਕਿ ਕੁਝ ਅਸੀਂ ਆਪਣੀ ਰਾਸ਼ੀ ਡੋਨੇਟ ਕਰਨੀ ਆ ਜੋ ਲੰਗਰ ਲੱਗਾ ਕੀ ਕਰਨਾ ਚਾਹੁੰਦੇ ਆ ਲੰਗਰ ਗੁਰੂ ਦਾ ਤੇ ਸੰਗਤ ਦੇ ਸਹਿਯੋਗ ਨਾਲ ਲੱਗਾ ਸੰਗਤ ਨੇ ਪਰਮਾ ਸਹਿਯੋਗ ਦਿੱਤਾ ਕਿ ਜਿਹੜੀ ਸੰਗਤ ਦੇ ਮਨ ਦੇ ਵਿੱਚ ਡੋਨੇਟ ਕਰਨ ਦੀ ਭਾਵਨਾ ਹੈ ਉਹ ਵੀ ਜਿਉਂ ਦੀ ਤਿਉਂ ਬਰਕਰਾਰ ਆ ਤੇ ਸਾਧ ਸੰਗਤ ਦਾ ਪੂਰਾ ਸਹਿਯੋਗ ਆ ਇਹ ਸਾਧ ਸੰਗਤ ਦਾ ਹੀ ਕੰਮ ਆ ਗੁਰੂ ਕਿਰਪਾ ਕਰਨ ਤੇ ਇਹਨਾਂ ਵਿੱਚ ਇੱਕ ਜੁਕਤਾ ਇੱਕ ਸਾਰਤਾ ਬਖਸ਼ਣ ਤੇ ਇਹ اسی ਤਰ੍ਹਾਂ ਸੇਵਾ ਕਰਦੇ ਰਹੇ ਤੇ ਆਪਾਂ ਵੈਸੀ ਹੁਣ ਜੋ ਹਾਲਾਤ ਨੇ ਵਾਕਈ ਡੋਨੇਟ ਕਰਨ ਚਾਹੋ ਨੇ ਇਹ ਦੀ ਸਮਝੀ ਦੋਸ਼ਬਾਦ ਕਿ ਵਾਕਈ ਸਹਾਇਤਾ ਉਹ ਵੀ ਲੱਗਰੀ ਬਣਦਾ ਸਹਾਇਤਾ ਬਣਦੀ ਆ ਤੇ ਬਿਲਕੁਲ ਲੋ ਲਾਜ਼ਮੀ ਆ ਤੇ ਉਹ ਕਿਸੇ ਸਾਭ ਨਾ ਹੋਣਾ ਚਾਹੀਦਾ ਕਿ ਜਿਹੜੇ ਉਹਦੇ ਖਾਸ ਉਹ ਲੋਕ ਜਿਹੜੇ ਲੋੜਵੰਦ ਨੇ ਜਿਨ੍ਹਾਂ ਤੱਕ ਅਜੇ ਤੱਕ ਪਹੁੰਚ ਨਹੀਂ ਹੋਈ ਉਹਨਾਂ ਤੱਕ ਪਹੁੰਚ ਕੀਤੀ ਜਾਏਗੀ ਤੇ ਉਸ ਤਰ੍ਹਾਂ ਉਹਨਾਂ ਨੂੰ ਇੱਕ ਇੱਕ ਐਂਡ ਤੇ ਅਸੀਂ ਤੁਹਾਡੇ ਕੋਲ ਤੁਸੀਂ ਅਪੀਲ ਕਰਾਉਣਾ ਚਾਹੁੰਦੇ ਆ ਜਾਂ ਤੁਹਾਡਾ ਸੁਝਾਅ ਲੂਤਣਾ ਚਾਹੁੰਦੇ ਆ ਕਿ ਕੁਝ ਲੁਕੀ ਇਸ ਆਪਤਾ ਦਾ ਵਿਪਤਾ ਦਾ ਨਜਾਇਜ਼ ਫੋਦਾ ਚੱਕ ਰਹੇ ਆ ਭੀ ਸਮਾਨ ਇਕੱਠਾ ਕਰ ਲਿਆ ਸਟੋਰ ਕਰ ਲਿਆ ਇਹੋ ਜੀ ਘਟਕਿਆ ਹਰਕਤ ਕਹਿ ਸਕਦੇ ਆ ਆਪਾਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਇਹ ਗੱਲ ਜਿੰਨੀ ਪ੍ਰਚਾਰੀ ਜਾਰੀ ਉਹ ਨਹੀਂ ਅਸਲ 'ਚ ਹੈ ਨਹੀਂ ਜਿਹੜੇ ਲੈਣ ਵਾਲੇ ਨੇ ਅਕਸਰ ਹੀ ਜਿਹੜਾ ਦੇਣ ਵਾਲਾ ਉਹਨੇ ਦਾਨ ਦੇਣਾ ਹੈ ਜੀ ਤੇ ਜਿਹੜੇ ਲੈਣ ਵਾਲੇ ਨੇ ਹੋ ਸਕਦਾ ਕੋਈ ਸੰਸਰ ਗਲਤੋ ਦੀ ਬਤੋ ਕਰਦੇ ਹੋ ਪਰ ਜਿੰਨੇ ਇਹ ਪ੍ਰਚਾਰ ਨੇ ਹੁੰਨੇ ਹੈ ਨੇ ਲੋੜਵੰਦਾਂ ਦਾ ਕੀ ਚੀਜ਼ ਜਾ ਰਹੀ ਹੈ ਦੇਣ ਵਾਲੇ ਨੂੰ ਇੰਜ ਮਹਿਸੂਸ ਨਹੀਂ ਸਾਡੇ ਨਾਲ ਇੱਕ ਸਾਡਾ ਛੋਟਾ ਵੀਰ ਖੜਾ ਜਾ ਐਨ ਆਰ ਆਈ ਆ ਇਸ ਲੰਗਰ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦਾ ਆ ਰਾਜ ਵੀਰੇ ਤੁਸੀਂ ਸੇਵਾ ਕਰਦੇ ਹੋ ਉਹ ਚ ਬਹੁਤ ਵਧੀਆ ਗੱਲ ਅੱਜ ਕੋ ਮੈਸੇਜ ਦੇਣਾ ਚਾਹੁੰਦੇ ਕੋ ਸੰਕਤਾਂ ਨੂੰ ਕਹਿਣਾ ਜੋਨੇ ਆਪਣੇ ਵੱਲੋਂ ਪਹਿਲਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਖਾਸ ਕਰਕੇ ਸਾਰੇ ਮਾਕਾ ਨਿਵਾਸੀਆਂ ਦਾ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਬਿੱਕ ਬਿੱਤਾਰੀ ਗਾੜੀ ਵਿੱਚ ਵੱਧ ਚੜ ਕੇ ਸੰਗੋਗ ਦਿੱਤਾ ਹੈ ਇੱਕ ਜੋੜ ਇੱਕ ਇੱਕ ਮੋਢੇ ਨਾਲ ਮੋਢਾ ਜੋੜ ਕੇ ਇਸ ਲੰਗਰ ਦੀ ਸ਼ਾਨ ਵਧਾਈ ਆ ਤੇ ਸਾਨੂੰ ਹੋਰ ਆਉਣ ਵਾਲੇ ਸਮੇਂ 'ਚ ਆਸ ਹੈ ਇਹ ਸਾਰੇ ਜਿਹੜੀ ਕਿਤੇ ਸਾਡੀ ਜਿਹੜੀ ਕਮੇਟੀ ਆ ਲੰਗਰ ਜਾਂ ਕੋਈ ਸੇਵਾ ਕਰਨ ਦੀ ਉਪਰਾਲਾ ਕਰ ਰਹੀ ਆ ਉਹਦੇ ਨਾਲ ਵੱਧ ਚੜ ਕੇ ਉਪਰਾਲਾ ਕਰਨਗੇ ਤੇ ਲੋੜਵੰਦਾਂ ਦੀ ਮਦਦ ਵਾਸਤੇ ਹਮੇਸ਼ਾ ਖਤਮ ਰਹਿਣਗੇ ਠੀਕ ਹੈ ਧੰਵਾਦ ਜੀ ਵੱਡਾ ਲੋਈ ਆ ਗਏ ਹਣ ਸੇਰ ਤੇ ਲੱਭੇ ਨਹੀਂ ਸਾਨੂੰ ਇਹ ਪਹਿਲਾਂ ਹੋਰ ਕੋਈ ਸਾਈ ਦੇ